ਧੀ ਜਨੋਰੀ ਜੋਰੂ ਜਿੰਨਾਂ ਦਾ ਸਿਕਦਾਰ। ਪੁੱਤਰ ਤੇ ਜਿੰਨ ਭੂਤ ਪੈਦਾ ਹੋ ਰਹੇ ਨੇ, ਧੀਆਂ ਵੀ, ਧੀਆਂ ਵੀ। ਮਾਂ ਦੇ ਆਹਾਰ ਦਾ ਬੱਚੇ ਦਾ ਸਰੀਰ ਬਣਦਾ ਹੈ, ਮਾਂ ਦੇ ਵਿਚਾਰ ਨਾਲ ਬੱਚੇ ਦਾ ਮਨ ਬਣਦਾ ਹੈ। ਇਤਨੀ ਗੱਲ ਹੈ ਨਾ, ਇਹ ਤੇ ਹਕੀਕਤ ਹੈ, ਇੱਕ ਤੇ ਸਚਾਈ ਹੈ। ਬੱਚਾ ਆਹਾਰ ਖੁਦ ਲੱਭ ਨਹੀਂ ਸਕਦਾ, ਮਾਂ ਨੂੰ ਦੇਣਾ ਪੈਂਦਾ ਹੈ, ਦੁੱਧ ਮਾਂ ਪਿਲਾਉਂਦੀ ਹੈ। ਇਹ ਬੱਚਾ ਅਜੇ ਰੱਬੀ ਵਿਚਾਰ ਵੀ ਨਹੀਂ ਲੱਭ ਸਕਦਾ, ਅਜੇ ਜਪ ਤਪ ਨਹੀਂ ਕਰ ਸਕਦਾ, ਅਜੇ ਤੇ ਇਸ ਦੀ ਜ਼ਬਾਨ ਨੇ ਬੋਲਣਾ ਵੀ ਨਹੀਂ ਸਿੱਖਿਆ। ਤੋ ਮਾਂ ਬੋਲੇ, ਸਿਰਫ 10 ਮਿੰਟ ਬੋਲੇ, ਵਾਹਿਗੁਰੂ ਵਾਹਿਗੁਰੂ, ਇਸ ਧੁਨੀ ਵਿੱਚ ਉਹ ਬੱਚਾ ਅਗਰ ਸੌਂ ਜਾਏ, ਇਸ ਧੁਨੀ ਵਿੱਚ, ਤੇ ਇਹਨੂੰ ਚੰਗੇ ਵਿਚਾਰ ਮਿਲ ਗਏ, ਚੰਗੀਆਂ ਲਹਿਰਾਂ ਮਿਲ ਗਈਆਂ, ਇੱਕ ਚੰਗੀ ਫਿਜ਼ਾ ਦੇ ਵਿੱਚ ਇਹ ਜੀਵਿਆ। ਇਹ ਤੇ ਅੱਜ ਮਾਂ ਕੋਲ ਸਮਾਂ ਹੀ ਕੋਈ ਨਹੀਂ, ਪਿਓ ਕੋਲ ਸਮਾਂ ਹੀ ਕੋਈ ਨਹੀਂ। ਇਤਨੀ ਗੱਲ ਸਪਸ਼ਟ ਹੈ, ਆਹਾਰ ਇਸ ਜੰਮਦੇ ਬੱਚੇ ਨੂੰ ਮਾਂ ਦਾ ਹੀ ਮਿਲਦਾ ਹੈ। ਗਰਭ ਦੇ ਵਿੱਚ ਵੀ ਆਹਾਰ ਮਾਂ ਦਾ ਹੀ ਮਿਲਦਾ ਹੈ। ਜੋ ਮਾਂ ਆਹਾਰ ਕਰਦੀ ਹੈ, ਉਹੀ ਬੱਚੇ ਦਾ ਆਹਾਰ। ਜੋ ਮਾਂ ਸਵਾਸ ਲੈਂਦੀ ਹੈ, ਉਹੀ ਬੱਚੇ ਦੇ ਸਵਾਸ। ਜੋ ਮਾਂ ਪਾਣੀ ਪੀਂਦੀ ਹੈ, ਉਹੀ ਬੱਚੇ ਦੀ ਪਿਆਸ ਪੂਰੀ ਕਰਦੀ ਹੈ। ਉਹਨੂੰ ਸੁਤੰਤਰ ਰੂਪ ਦੇ ਚ ਨਹੀਂ। ਧਰਤੀ ਤੇ ਜਨਮ ਹੋ ਗਿਆ, ਕੁੱਖ ਨੂੰ ਛੋੜ ਬੈਠਾ ਹੈ, ਤਾਂ ਹੁਣ ਵੀ ਮਾਂ ਹੀ ਪਾਣੀ ਪਿਲਾਏਗੀ, ਮਾਂ ਹੀ ਦੁੱਧ ਪਿਲਾਏਗੀ, ਮਾਂ ਹੀ ਆਹਾਰ ਦੇਵੇਗੀ। ਤੇ ਜੇ ਮਾਂ ਹੀ ਆਹਾਰ ਦੇਵੇਗੀ ਤਾਂ ਮਾਂ ਹੀ ਵਿਚਾਰ ਦੇਵੇਗੀ। ਗੁਰੂ ਨਾਨਕ ਨੇ ਇਸ ਸਿਧਾਂਤ ਨੂੰ ਬੜੇ ਗਹਿਰਾਈ ਨਾਲ ਲਿਆ ਹੈ। ਬੱਚਾ ਭੈੜਾ ਹੈ, ਜਿੰਨ ਭੂਤ ਹੈ, ਤਾਂ ਮਾਂ ਜਿਹੜੀ ਹੈ ਬੋਦੀ ਹੋਵੇਗੀ, ਔਰ ਕੀ, ਚੰਚਲ ਹੋਵੇਗੀ, ਔਰ ਕੀ ਹੈ, ਸਰੀਰ ਦੀ ਨੁਮਾਇਸ਼ ਦੇ ਜੁੜੀ ਰਹੀ ਹੋਵੇਗੀ, ਪਦਾਰਥਾਂ 'ਚ ਹੀ ਫਸੀ ਰਹਿ ਗਈ ਹੋਵੇਗੀ, ਔਰ ਕੀ ਹੈ, ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਫਲ ਫਿੱਕਾ ਹੈ, ਦਰਖਤ ਕਿਸੇ ਕੰਮ ਦਾ ਨਹੀਂ। ਔਲਾਦ ਭੈੜੀ ਹੈ, ਇਹ ਮਾਂ ਠੀਕ ਨਹੀਂ ਹੈ, ਮਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ, ਠੀਕ ਨਹੀਂ ਨਿਭਾਈ। ਖੈਰ, ਇਹ ਤੇ ਵੀ ਵਿਚਕਾਰ ਪ੍ਰਕਰਨ ਆ ਗਿਆ। ਇੱਕ ਬੱਚੇ ਨੂੰ ਭੋਜਨ ਚਾਹੀਦਾ ਹੈ, ਬੱਚੇ ਨੂੰ ਭਜਨ ਚਾਹੀਦਾ ਹੈ, ਜਵਾਨ ਨੂੰ ਭੋਜਨ ਚਾਹੀਦਾ ਹੈ, ਜਵਾਨ ਨੂੰ ਭਜਨ ਚਾਹੀਦਾ ਹੈ, ਬੁੱਢੇ ਨੂੰ ਭੋਜਨ ਚਾਹੀਦਾ ਹੈ, ਬੁੱਢੇ ਨੂੰ ਭਜਨ ਵੀ ਚਾਹੀਦਾ ਹੈ।
ਤੋ ਭੋਜਨ ਤਾਂ ਹਰ ਉਮਰ ਵਿੱਚ ਮਨੁੱਖ ਕਰ ਲੈਂਦਾ ਹੈ, ਹਰ ਉਮਰ ਵਿੱਚ ਚਾਹੀਦਾ ਹੈ, ਮੰਗ ਵੀ ਕਰਦਾ ਹੈ, ਭਜਨ ਨੂੰ ਭੁੱਲ ਜਾਂਦਾ ਹੈ, ਬਿਲਕੁਲ ਭੁੱਲ ਜਾਂਦਾ ਹੈ। ਬੱਚਾ ਵੀ ਭੁੱਲਿਆ ਹੈ, ਜਵਾਨ ਵੀ ਭੁੱਲਾ ਹੈ, ਬੁੱਢਾ ਵੀ ਭੁੱਲਿਆ ਹੈ। ਬੁੱਢੇ ਵੀ ਗੁਰਦੁਆਰੇ ਤਾਸ਼ ਖੇਡਣ ਵਾਸਤੇ ਆਉਂਦੇ ਨੇ, ਸੁੰਦਰ ਗੁਟਕਾ ਪੜ੍ਹਨ ਵਾਸਤੇ ਨਹੀਂ ਆਉਂਦੇ, ਬਾਣੀ ਪੜ੍ਹਨ ਵਾਸਤੇ ਨਹੀਂ ਆਉਂਦੇ। ਪਿਛਲੇ ਸਾਲ ਮੈਂ ਲੰਡਨ ਦੇ ਸੀ, ਬਰਮਿੰਘਮ ਦੇ ਵਿੱਚ ਕੀਰਤਨ ਹੋਣਾ ਸੀ। ਤੋ 6 ਵਜੇ ਜੈਸੇ ਬਿਰਧ ਸੱਜਣ ਜਾਣ ਲੱਗੇ ਨਾ, ਤੇ ਕਿਧਰੇ ਸੇਵਾਦਾਰ ਗੁਰਦੁਆਰੇ ਦਾ ਕਹਿਣ ਲੱਗਾ, ਤਿੰਨ ਰਾਗੀ ਜਥੇ ਆਏ ਨੇ, ਕੀਰਤਨ ਹੋਣਾ ਹੈ, ਮਸਕੀਨ ਜੀ ਆਏ ਨੇ, ਕਥਾ ਕਰਨਗੇ, ਰੁਕ ਜਾਓ। ਕਹਿੰਦੇ ਉਹਨਾਂ ਨੇ ਤੇ ਇਹੀ ਕੁਝ ਕਰਨਾ ਹੈ, ਹੋਰ ਕੀ ਕਰਨਾ ਹੈ, ਇਹ ਤੇ ਹੁੰਦਾ ਹੀ ਰਹਿੰਦਾ, ਇਹ ਤੇ ਹੁੰਦਾ ਹੀ ਰਹਿੰਦਾ। ਚਲੇ ਗਏ। ਫਿਰ ਆਏ ਗੁਰਦੁਆਰੇ ਕਿਸ ਲਈ? ਗੁਰਦੁਆਰਾ ਇਸ ਲਈ ਨਹੀਂ ਜੋ ਕੁਝ ਤੁਸੀਂ ਕਰ ਲਿਆ। ਗੁਰੂ ਦੁਆਰੇ ਹੋਏ ਸੋ ਜੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਬੱਚੇ ਨੂੰ ਆਹਾਰ ਮਿਲ ਨਹੀਂ ਸਕਿਆ, ਜਵਾਨ ਨੇ ਆਹਾਰ ਲੱਭਿਆ ਨਹੀਂ। ਬੱਚੇ ਨੂੰ ਆਹਾਰ ਮਾਂ ਨੇ ਨਹੀਂ ਦਿੱਤਾ, ਬੁੱਢਾ ਆਹਾਰ ਕਰ ਨਹੀਂ ਸਕਿਆ, ਲੱਭ ਨਹੀਂ ਸਕਿਆ। ਤੇ ਲੱਭਣਾ ਪਏਗਾ, ਕਰਨਾ ਪਏਗਾ, ਜਪਣਾ ਪਏਗਾ, ਸੁਣਨਾ ਪਏਗਾ। ਇੱਕ ਬੱਚੇ ਨੂੰ ਭੋਜਨ ਚਾਹੀਦਾ ਹੈ, ਬੱਚੇ ਨੂੰ ਭਜਨ ਚਾਹੀਦਾ ਹੈ, ਜਵਾਨ ਨੂੰ ਭੋਜਨ ਚਾਹੀਦਾ ਹੈ, ਜਵਾਨ ਨੂੰ ਭਜਨ ਚਾਹੀਦਾ ਹੈ, ਬੁੱਢੇ ਨੂੰ ਭੋਜਨ ਚਾਹੀਦਾ ਹੈ, ਬੁੱਢੇ ਨੂੰ ਭਜਨ ਚਾਹੀਦਾ ਹੈ। ਸਵਾਦਲੀ ਤੋਂ ਸਾਦਲੀ ਭੋਜਨ ਉਮਰ ਦੇ ਵਧਦਿਆਂ ਲੱਭਦਾ ਹੈ, ਭਜਨ ਦੀ ਰੁਚੀ ਕੋਈ ਨਹੀਂ। ਕਾਰਨ ਇਸ ਜੀਵਨ ਤੋਂ ਇਹ ਉਦਾਸ ਨਹੀਂ, ਨਿਰਾਸ਼ ਨਹੀਂ ਹੈ। ਸੰਸਾਰ ਤੋਂ ਉਦਾਸ ਨਹੀਂ, ਨਿਰਾਸ਼ ਨਹੀਂ। ਥੋੜੇ ਦਿਨ ਹੋਏ ਮੈਨੂੰ ਟੋਰਾਂਟੋ 'ਚ ਇੱਕ ਸੱਜਣ ਮਿਲਿਆ, ਕਹਿੰਦਾ ਗਿਆਨੀ ਜੀ ਥੱਕੇ ਹੋਏ ਆਉਂਦੇ ਆ, ਘਰ ਪਹੁੰਚਦੇ ਆ, ਪਰਿਵਾਰ ਨੂੰ ਦੇਖ ਕੇ ਸਾਰਾ ਥਕੇਵਾਂ ਲਹਿ ਜਾਂਦਾ ਹੈ। ਤੇ ਮੈਂ ਕਿਹਾ ਪਰਿਵਾਰ ਨੂੰ ਦੇਖ ਕੇ ਹੀ ਤੇਰਾ ਸਾਰਾ ਥਕੇਵਾਂ ਲਹਿ ਜਾਂਦਾ, ਤੈਨੂੰ ਨਿਰੰਕਾਰ ਕਿੱਥੇ ਚੇਤੇ ਆਣਾ ਫਿਰ? ਤੇਰੀ ਜ਼ਿੰਦਗੀ ਦਾ ਮਰਕਜ਼ ਤੇ ਪਰਿਵਾਰ ਹੀ ਬਣ ਗਿਆ, ਔਰ ਕੀ ਹੈ? ਨਹੀਂ, ਸਭ ਤੇ ਭਇਓ ਉਦਾਸ। ਜਿਤਨੇ ਚਿਰ ਤੱਕ ਮਨੁੱਖ ਸਭ ਤੋਂ ਉਦਾਸ ਨਹੀਂ, ਜਿਤਨੇ ਸੌਖੇ ਢੰਗ ਨਾਲ ਮੈਂ ਕਹਿ ਰਿਹਾ, ਇਹ ਖੇਡ ਇਤਨੀ ਸੌਖੀ ਨਹੀਂ ਹੈ, ਇਤਨੀ ਸੌਖੀ ਨਹੀਂ ਹੈ। ਕਾਰਨ ਜਿਤਨੀ ਮੋਟੀ ਅਕਲ ਦਾ ਮਨੁੱਖ ਹੋਵੇਗਾ, ਉਤਨੀ ਉਸ ਦੀ ਲਈ ਦੁਨੀਆ ਮਹਾਨ ਹੋਵੇਗੀ। ਜਿਤਨੀ ਬਾਰੀਕ ਅਕਲ ਦਾ ਮਨੁੱਖ ਹੋਵੇਗਾ, ਛੇਤੀ ਉਦਾਸ ਹੋ ਜਾਏਗਾ, ਜਲਦੀ ਉਦਾਸ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਦੋ ਉਦਾਹਰਣ ਮੈਂ ਤੁਹਾਡੇ ਸਾਹਮਣੇ ਰੱਖਾਂ, ਉਸ ਤੋਂ ਬਾਅਦ ਮੈਂ ਅੱਗੇ ਵਧਾਂ ਤੇ ਮੈਂ ਟੇਕ ਬਣਾਈ ਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਹਾਵਾਕ ਨੂੰ। ਰੇ ਮਨ ਐਸੋ ਕਰ ਸਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ ਮਨ ਹੀ ਮਾਹੇ ਉਦਾਸਾ। ਉਦਾਸ ਹੋ ਜਾ ਮਨ ਦੇ ਤਲ ਤੇ, ਨਿਰਾਸ਼ ਹੋ ਜਾ, ਤਾਂ ਕਿ ਤੇਰੇ ਅੰਦਰ ਸੰਨਿਆਸ ਪੈਦਾ ਹੋਵੇ, ਤੂੰ ਸੰਨਿਆਸੀ ਬਣੇ। ਤੇ ਥੋੜਾ ਜਿਹਾ ਦੁਹਰਾ ਵੀ ਦਿਆਂ, ਰਿਪੀਟ ਵੀ ਕਰ ਦਿਆਂ, ਪੁਰਾਣਾ ਸਨਾਤਨ ਮਤ ਇਸ ਗੱਲ ਨੂੰ ਤੇ ਮੰਨਦਾ ਹੈ, ਉਦਾਸ ਹੋਏ ਬਿਨਾ, ਨਿਰਾਸ਼ ਹੋਏ ਬਿਨਾ ਪ੍ਰਮਾਤਮਾ ਦੀ ਤਲਾਸ਼ ਕਿੱਥੇ, ਈਸ਼ਵਰ ਦੀ ਤਲਾਸ਼ ਕਿੱਥੇ? ਸੰਸਾਰ ਹੀ ਸਭ ਕੁਝ ਹੈ ਤਾਂ ਪਰਮਾਤਮਾ ਕੁਝ ਵੀ ਨਹੀਂ ਹੈ। ਪਦਾਰਥ ਹੀ ਸਭ ਕੁਝ ਨੇ ਤਾਂ ਰੱਬ ਕੁਝ ਵੀ ਨਹੀਂ ਹੈ। ਪਰਿਵਾਰ ਹੀ ਸਭ ਕੁਝ ਹੈ ਤਾਂ ਕਰਤਾਰ ਕੀ ਮਾਇਨੇ ਰੱਖਦਾ ਹੈ? ਆਪਣਾ ਘਰ ਹੀ ਸਭ ਕੁਝ ਹੈ ਤਾਂ ਗੁਰੂ ਦਾ ਘਰ ਕੀ ਮਾਇਨੇ ਰੱਖਦਾ ਹੈ? ਕੁਝ ਵੀ ਨਹੀਂ। ਇਹ ਜੀਵਨ ਹੀ ਸਭ ਕੁਝ ਹੈ ਤਾਂ ਪਰਮ ਜੀਵਨ ਕੀ ਹੈ? ਕੁਝ ਵੀ ਨਹੀਂ। ਇੰਨੀ ਮੈਂ ਅਰਜ਼ ਕਰਦੇ ਹਾਂ। ਸਾਹਿਬ ਕਹਿੰਦੇ ਨੇ, ਜਿਤਨੇ ਚਿਰ ਤੱਕ ਉਦਾਸ ਤੇ ਨਿਰਾਸ਼ ਨਹੀਂ, ਸੰਨਿਆਸ ਕਿੱਥੇ? ਜਿਤਨਾ ਮੋਟੀ ਅਕਲ ਦਾ ਮਨੁੱਖ ਹੋਵੇਗਾ, ਉਦਾਸ ਨਹੀਂ ਹੋਵੇਗਾ, ਨਿਰਾਸ਼ ਨਹੀਂ ਹੋਵੇਗਾ, ਬੋਰ ਨਹੀਂ ਹੋਵੇਗਾ। ਪਸ਼ੂ ਬੋਰ ਨਹੀਂ ਹੁੰਦੇ, ਪਸ਼ੂ ਬੇਚੈਨ ਨਹੀਂ ਹੁੰਦੇ। ਇਹ ਵੀ ਮੈਂ ਅਰਜ਼ ਕਰਦਾ, ਕਿਉਂਕਿ ਅਕਲ ਹੀ ਤੇ ਇੰਨੀ ਨਹੀਂ ਹੈ, ਇਤਨੀ ਬਾਰੀਕ ਸੋਚਣੀ ਨਹੀਂ ਹੈ ਉਹਨਾਂ ਕੋਲ। ਮੋਟੀ ਅਕਲ ਸਿਰਫ ਪਸ਼ੂਆਂ ਕੋਲ ਨਹੀਂ ਆਉਂਦੀ, ਬਹੁਤੇ ਮਨੁੱਖਾਂ ਕੋਲ ਵੀ ਆਉਂਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਿਰਫ ਪਸ਼ੂਆਂ ਕੋਲ ਹੀ ਨਹੀਂ ਆਉਂਦੀ ਮੋਟੀ ਅਕਲ, ਮਨੁੱਖਾਂ ਕੋਲ ਵੀ ਆਉਂਦੀ। ਇੱਕ ਮਨੁੱਖ ਮੈਂ ਤੁਹਾਡੇ ਸਾਹਮਣੇ ਰੱਖਾਂ, ਇਤਿਹਾਸ ਦੇ ਚ ਉਸ ਦਾ ਨਾਮ ਹੈ, ਹਿੰਦੁਸਤਾਨ ਦੇ ਜਿਸ ਨੇ ਮੁਗਲਿਆ ਸਲਤਨਤ ਦੀ ਬੁਨਿਆਦ ਰੱਖੀ, ਬਾਬਰ। ਤੇ ਹਿੰਦੁਸਤਾਨ ਦੇ ਜਿਸ ਦੇ ਨਾਲ ਮੁਗਲਿਆ ਬਾਦਸ਼ਾਹਤ ਖਤਮ ਹੋ ਗਈ, ਬਹਾਦਰ ਸ਼ਾਹ ਜ਼ਫਰ। ਪਹਿਲਾ ਮੁਗਲ ਸਮਰਾਟ ਬਾਬਰ, ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਜ਼ਫਰ। ਦੋਹਾਂ ਦੇ ਜ਼ਮੀਨ ਆਸਮਾਨ ਦਾ ਫਰਕ ਹੈ, ਜ਼ਮੀਨ ਆਸਮਾਨ ਦਾ। ਔਰ ਧਿਆਨ ਨਾਲ ਸੁਣਨਾ। ਬਾਬਰ ਕਹਿੰਦਾ ਹੈ, "ਰੋਜ਼ ਨੋ ਬਹਾਰ ਮੈਂ ਵ ਦਿਲਰੁਬਾ ਖੁਸ਼ ਅਸਤ, ਬਾਬਰ ਬਐਸ਼ ਕੋਸ਼ ਕਿ ਆਲਮ ਦੁਬਾਰਾ ਨੇਸਤ।"
ਹਰ ਦਿਨ ਨਵੀਂ ਰੌਣਕ ਚਾਹੀਦੀ ਹੈ, ਨਵਾਂ ਰੂਪ, ਨਵਾਂ ਰੰਗ, ਨਵਾਂ ਰਸ। ਦੁਨੀਆ ਇਤਨੀ ਰੰਗੀਨ ਹੈ, ਉਦਾਸ ਹੋਣ ਦੀ ਕੀ ਲੋੜ ਹੈ, ਨਿਰਾਸ਼ ਹੋਣ ਦੀ ਕੀ ਲੋੜ ਹੈ, ਕੀ ਲੋੜ ਹੈ? ਨਿਤ ਨਵੀਆਂ ਮੌਜਾਂ, ਨਿਤ ਨਵੇਂ ਰੰਗ, ਨਿਤ ਨਵੇਂ ਰੂਪ, ਨਿਤ ਨਵਾਂ ਰਸ। ਰੋਜ਼ੋ ਨੋ ਬਹਾਰੋ ਮੈਂ ਵਾ ਦਿਲਰੁਬਾ ਖੁਸ਼ ਅਸਤ, ਬਾ ਬਰ ਬਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਇਹ ਦੁਨੀਆ ਫਿਰ ਨਸੀਬ ਹੋਵੇਗੀ, ਐਨੀ ਮਹਾਨ ਦੁਨੀਆ, ਇਹ ਆਲਮ ਫਿਰ ਲੱਭੇਗਾ, ਇਤਨਾ ਮਹਾਨ ਆਲਮ, ਇਤਨਾ ਰੰਗ, ਇਤਨਾ ਰੂਪ, ਇਤਨਾ ਰਸ। ਉਦਾਸ ਹੋਣ ਦੀ ਕੀ ਲੋੜ ਹੈ, ਨਿਰਾਸ਼ ਹੋਣ ਦੀ ਕੀ ਲੋੜ? ਜਿਤਨੀ ਮੋਟੀ ਅਕਲ ਉਤਨੀ ਦੁਨੀਆ ਰੰਗੀਨ। ਤੇ ਜਦ ਦੁਨੀਆ ਹੀ ਰੰਗੀਨ ਹੈ ਤੇ ਕੌਣ ਉਦਾਸ ਹੋਵੇ? ਸਭ ਤੇ ਭਇਓ ਉਦਾਸ, ਕੌਣ ਉਦਾਸ ਹੋਵੇ? ਤੇ ਕਿਉਂ ਉਦਾਸ ਹੋਵੇ? ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਨੂੰ ਕਿਸ ਤਰ੍ਹਾਂ ਮੰਨ ਲਈਏ? ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਸਨਾਤਨੀ ਮਤ, ਜੰਗਲ ਦੇ ਚਲੇ ਜਾਓ, ਉਜਾੜ ਦੇ ਚਲੇ ਜਾਓ, ਜੋਗੀਆਂ ਦਾ ਕਹਿਣਾ, ਉਜਾੜ ਦੇ ਚਲੇ ਜਾਓ, ਤਾਂ ਕਿ ਮਨ ਉਦਾਸ ਹੋ ਜਾਏ ਔਰ ਸਭ ਕੁਝ ਉਜਾੜ ਦਿਖਾਈ ਦੇਵੇ, ਮਨ ਉਦਾਸ ਹੋ ਜਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਉਜਾੜ ਦੇ ਵਿੱਚ ਜਾ ਕੇ ਉਜਾੜ ਨੂੰ ਵੇਖ ਕੇ ਤੇ ਮਨ ਨੂੰ ਉਦਾਸ ਕਰਨਾ ਵਕਤ ਬਰਬਾਦ ਕਰਨਾ ਹੈ, ਘਰ ਨੂੰ ਹੀ ਉਜਾੜ ਸਮਝ। ਕੀ ਹੈ ਤੇਰੇ ਘਰ ਦੇ ਵਿੱਚ? ਬਨ ਸੇ ਸਦਨ, ਸਦਨ ਘਰ, ਬਨ ਜੈਸਾ ਹੈ ਔਰ ਹੈ ਕੀ? ਸਭੈ ਕਰ ਸਮਝੋ, ਤੇ ਘਰ ਦੇ ਵਿੱਚ ਜੋ ਕੁਝ ਵੀ ਹੈ ਬਨ ਜੈਸਾ ਹੀ ਸਮਝ, ਉਜਾੜ ਜੈਸਾ ਹੀ ਸਮਝ। ਕੀ ਹੈ ਤੇਰੇ ਘਰ ਦੇ ਵਿੱਚ? ਬਨ ਸੇ ਸਦਨ ਸਭੈ ਕਰ ਸਮਝੋ, ਘਰ ਨੂੰ ਹੀ ਉਜਾੜ ਜੈਸਾ ਸਮਝ, ਔਰ ਘਰ ਦੇ ਵਿੱਚ ਜੋ ਕੁਝ ਹੈ ਸਭ ਕੁਝ ਉਜਾੜ ਜੈਸਾ ਸਮਝ। ਮਨ ਹੀ ਮਾਹੇ ਉਦਾਸਾ, ਉਦਾਸ ਹੋ ਜਾ ਮਨ ਦੇ ਦਰਦ। ਧੰਨ ਗੁਰੂ ਗੋਬਿੰਦ ਸਿੰਘ ਜੀ ਦੀਆਂ ਅਸੀਂ ਸਿਰਫ ਤੀਰ ਤਲਵਾਰ ਦੀਆਂ ਗੱਲਾਂ ਸੁਣਾਈਆਂ ਨੇ, ਉਹਨਾਂ ਦੇ ਕਲਮ ਦੀ ਗੱਲ ਨਹੀਂ ਕੀਤੀ, ਉਹਨਾਂ ਦੀ ਸ਼ਾਂਤੀ ਦੀ ਗੱਲ ਨਹੀਂ ਕੀਤੀ, ਉਹਨਾਂ ਦੇ ਰਾਜ ਯੋਗ ਦੀ ਗੱਲ ਨਹੀਂ ਕੀਤੀ, ਉਹਨਾਂ ਦੇ ਪ੍ਰਮਾਤਮਾ ਪ੍ਰਕਾਸ਼ ਦੀ ਗੱਲ ਨਹੀਂ ਕੀਤੀ। ਦੁਨੀਆ ਨੂੰ ਵੀ ਕੁਝ ਭੁਲੇਖਾ ਲੱਗ ਗਿਆ ਗੁਰੂ ਗੋਬਿੰਦ ਸਿੰਘ ਬਾਰੇ। ਮੈਂ ਦੇਖਿਆ ਕੁਝ ਥਾਵਾਂ ਤੇ ਸਾਡੇ ਸਹਿਜਧਾਰੀ ਵੀਰ ਗੁਰੂ ਨਾਨਕ ਦਾ ਪ੍ਰਕਾਸ਼ ਉਤਸਵ ਮਨਾਉਂਦੇ ਨੇ, ਗੁਰੂ ਗੋਬਿੰਦ ਸਿੰਘ ਦਾ ਨਹੀਂ ਮਨਾਉਂਦੇ।
ਸਿੰਗਾਪੁਰ ਦੇ ਵਿੱਚ ਮੈਂ ਕਿਧਰੇ ਪੁੱਛ ਬੈਠਾ ਤੇ ਪਤਾ ਮੈਨੂੰ ਕੀ ਕਹਿਣ ਲੱਗੇ? "ਗੁਰੂ तो ठीक है, ਪਰ ਕੜਵਾ ਗੁਰੂ ਹੈ, ਕੜਵਾ।" ਇੰਜ ਕਹਿਣ ਲੱਗੇ, "ਕੜਵਾ ਗੁਰੂ ਹੈ।" ਮੈਨੂੰ ਇੰਜ ਕਹਿਣ ਲੱਗੇ, "गुरु तो ठीक है, पर कड़वा है, बहुत कड़वा है। हमें तो गुरु नानक मीठे लगते हैं, बस वही ठीक है।" ਇੰਜ ਇਹ ਸਹੀ, ਇਹ ਕੰਨਾਂ ਨਾਲ ਸੁਣ ਕੇ ਮੈਂ ਹੈਰਾਨ ਹੋ ਗਿਆ। ਉਦੋਂ ਮੈਨੂੰ ਹੈਰਾਨਗੀ ਹੋਈ, ਇਸ 10ਵੇਂ ਗੁਰੂ ਨਾਨਕ ਦੀ ਮਿਠਾਸ ਨੂੰ ਜਗਤ ਦੇ ਸਾਹਮਣੇ ਰੱਖਿਆ ਨਹੀਂ ਗਿਆ। ਉਹ ਕਿੰਨੇ ਮਿੱਠੇ ਨੇ, ਕਿਤਨੇ ਸਮਦ੍ਰਿਸ਼ਟ ਨੇ, ਕਿਤਨੇ ਰੱਬੀ ਰਸ ਨਾਲ ਭਰੇ ਹੋਏ ਨੇ, ਔਰ ਹਰ ਹਾਲਤ ਵਿੱਚ ਕਿਤਨਾ ਸ਼ੁਕਰਾਨਾ ਕਰਦੇ ਨੇ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਇਸ ਪਰਮ ਯੋਗੀ ਦਾ ਇਹ ਰੂਪ ਜਗਤ ਦੇ ਸਾਹਮਣੇ ਅਸੀਂ ਰੱਖਿਆ ਹੀ ਨਹੀਂ। ਇਹ ਰੱਬੀ ਮਿਠਾਸ ਉਸ ਦੀ ਅਸੀਂ ਜਗਤ ਦੇ ਸਾਹਮਣੇ ਰੱਖੀ ਨਹੀਂ। ਔਰ ਜਾਂ ਇੰਜ ਕਹਿ ਲਈ, ਇਸ ਰੱਬੀ ਮਿਠਾਸ ਨੂੰ ਅਸੀਂ ਖੁਦ ਵੀ ਨਹੀਂ ਚੱਖਿਆ। ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਸਦਨ ਘਰ, ਮਹਿਲ, ਮਾੜੀਆਂ। ਇਹ ਜੋ ਤੇਰਾ ਸਦਨ ਹੈ, ਮਹਿਲ ਮਾੜੀਆਂ, ਬਨ ਸੇ ਸਦਨ ਉਜਾੜ ਜੈਸਾ ਸਮਝ। ਕੀ ਹੈ ਤੇਰੇ ਘਰ ਵਿੱਚ? ਸਭੈ ਕਰ ਸਮਝੋ, ਔਰ ਇਸ ਸਦਨ ਦੇ ਜੋ ਕੁਛ ਹੈ ਉਜਾੜ। ਮਨ ਹੀ ਮਾਹੇ ਉਦਾਸਾ, ਮਨ ਦੇ ਤਲ ਤੇ ਉਦਾਸ ਹੋ ਜਾ। ਕਠਨ ਹੈ ਗੱਲ। ਇਹ ਪਹਿਲਾ ਮੁਗਲ ਸਮਰਾਟ ਬਾਬਰ ਬੜੀ ਮੋਟੀ ਅਕਲ ਦਾ, ਮੋਟੀ ਅਕਲ ਦਾ ਸੀ ਤਾਂ ਹੀ ਇਤਨੀ ਕਤਲੋ ਗਾਰਤ ਕੀਤੀ। ਮੋਟੀ ਅਕਲ ਦਾ ਸੀ ਤਾਂ ਹੀ ਇਤਨੇ ਮੰਦਰ ਤੋੜੇ, ਵਰਨਾ ਮੰਦਰਾਂ ਨੂੰ ਤੋੜਨ ਦਾ ਕੀ ਮਤਲਬ? ਕਿਸੇ ਦੇ ਮੰਦਰ ਨੂੰ ਕੀ ਤੋੜਨਾ ਔਰ ਕਿਉਂ ਤੋੜਨਾ? ਲੇਕਿਨ ਇਸਨੇ ਮੰਦਰ ਤੋੜੇ, ਇਸਨੇ ਲੋਕਾਂ ਦੇ ਦਿਲ ਤੋੜੇ, ਇਸਨੇ ਕਤਲੇ-ਆਮ ਕੀਤੀ, ਇਸਨੇ ਖੂਬ ਲੁੱਟਿਆ, ਤਾਕਤ ਦੇ ਚ ਆ ਗਿਆ, ਬਾਦਸ਼ਾਹ ਬਣ ਗਿਆ। ਤੋ ਸ਼ਕਤੀ ਦੀ ਮੌਜ ਦੇ, ਸ਼ਕਤੀ ਦੀ ਲਹਿਰ ਦੇ, ਤਾਕਤ ਦੇ ਨਸ਼ੇ ਚ ਕਹਿੰਦਾ ਹੈ, ਰੋਜ਼ و ਨੌ ਬਹਾਰ و ਮੈ ਵਾ ਦਿਲਰੁਬਾ ਖੁਸ਼ ਅਸਤ, ਬਾਬਰ ਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਥੋੜਾ ਜ਼ਿਆਦਾ ਸਮਾਂ ਮੈਂ ਨਹੀਂ ਲੈਣਾ, ਥੋੜੀ ਜਿਹੀ ਇਕਾਗਰਤਾ ਬਖਸ਼ੋ। ਦੁਨੀਆ ਬੜੀ ਰੰਗੀਨ ਹੈ, ਬੜਾ ਰੰਗ ਹੈ, ਬੜਾ ਰੂਪ ਹੈ, ਬੜਾ ਰਸ ਹੈ। ਉਦਾਸ ਹੋਣ ਦੀ ਕੀ ਲੋੜ ਹੈ? ਨਿਰਾਸ਼ ਹੋਣ ਦੀ ਕੀ ਲੋੜ ਹੈ? ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਜ਼ਫਰ ਫਕੀਰ ਤਬੀਅਤ ਦਾ ਬੰਦਾ ਸੀ।
ਫਕੀਰ ਤਬੀਅਤ ਦਾ, ਇਬਾਦਤ ਕਰਦਾ ਸੀ, ਸਾਰਾ ਦਿਨ ਤਸਬੀਹ ਫੇਰਦਾ ਸੀ, ਹਰ ਵਕਤ ਦਿਲ ਦਿਮਾਗ ਦੇ ਵਿੱਚ ਕੁਰਾਨ ਰੱਖਦਾ ਸੀ, ਈਮਾਨ ਰੱਖਦਾ ਸੀ ਆਪਣੇ ਦਿਲ ਦੇ ਵਿੱਚ। ਪਕੜਿਆ ਗਿਆ, ਅੰਗਰੇਜ਼ਾਂ ਨੇ ਇਸ ਦਾ ਘਰ ਘਾਟ ਤਬਾਹ ਕੀਤਾ, ਇਸ ਦੇ ਬੱਚੇ ਕਤਲ ਕੀਤੇ, ਰੰਗੂਨ ਦੇ ਜੇਲ੍ਹ ਦੇ ਵਿੱਚ ਪਾ ਦਿੱਤਾ। ਇਹ ਬਰਮਾ ਦੇ ਇਸ ਵੱਡੇ ਸ਼ਹਿਰ ਰੰਗੂਨ ਦੀ ਜੇਲ੍ਹ ਦੇ ਵਿੱਚ ਉੱਥੇ ਹੀ ਮਰਿਆ, ਉੱਥੇ ਬੰਦ। ਸਵਾਸ ਸਵਾਸ ਬੰਦਗੀ ਕਰਨ ਲੱਗ ਪਿਆ, ਇਬਾਦਤ ਕਰਨ ਲੱਗ ਪਿਆ। ਪਰ ਮੈਂ ਅਰਜ਼ ਕਰਾਂ, ਜਦ ਦਿੱਲੀ ਤੇ ਸਿੰਘਾਸਣ ਤੇ ਬੈਠਾ ਸੀ ਔਰ ਸਭਾ ਦੇ ਵਿੱਚ ਦਰਬਾਰੀ ਸ਼ਾਇਰ ਸਨ, ਹਕੀਮ ਮੋਮਨ ਖਾਨ ਮੋਮਨ, ਮਿਰਜ਼ਾ ਗਾਲਿਬ, ਉਸਤਾਦ ਜ਼ੌਕ, ਬੜੇ ਬੜੇ ਆਲਮ, ਬੜੇ ਬੜੇ ਵਿਦਵਾਨ ਇਹਦੀ ਮਹਿਫਿਲ ਦੇ ਵਿੱਚ, ਔਰ ਬੜੀ ਭਾਰੀ ਸਲਤਨਤ, ਬੜੀ ਐਸ਼ੋ ਇਸ਼ਰਤ, ਪਰ ਇਤਨੀ ਬਾਰੀਕ ਅਕਲ ਦਾ ਮਾਲਿਕ ਹੈ, ਇਤਨੀ ਬਾਰੀਕ ਇਸ ਦੀ ਸੋਚਣੀ ਹੈ। ਪਤਾ ਕੀ ਕਹਿੰਦਾ ਇਸ ਦੀ ਬੜੀ ਕੀਮਤੀ ਨਜ਼ਮ? ਕਹਿੰਦਾ, "लगता नहीं है दिल मेरा उजड़े दयार में, किसकी बनी है आलमे नापायदार में।" ਮੇਰਾ ਦਿਲ ਨਹੀਂ ਲੱਗਦਾ, ਕੁਛ ਨਹੀਂ ਜਗਤ। ਇਸ ਕੱਚੀ ਜ਼ਮੀਨ ਦੇ ਵਿੱਚ ਪੱਕੇ ਮਹਿਲ ਕਿਸ ਦੇ ਬਣੇ ਨੇ ਔਰ ਇਸ ਕੱਚੀ ਦੁਨੀਆ ਦੇ ਵਿੱਚ ਪੱਕੀ ਜ਼ਿੰਦਗੀ ਕਿਸ ਨੂੰ ਮਿਲੀ ਹੈ? ਕੁਛ ਵੀ ਨਹੀਂ, ਕੁਛ ਵੀ ਨਹੀਂ। लगता नहीं है दिल मेरा उजड़े दयार में, किसकी बनी है आलमे नापायदार में। ਅੱਗੇ ਚੱਲ ਕੇ ਕਹਿੰਦਾ ਹੈ, "उम्रे दराज़ मांग कर लाए थे चार दिन।" ਬੜੀ ਲੰਬੀ ਉਮਰ ਖੁਦਾ ਤੋਂ ਮੈਂ ਲੈ ਕੇ ਆਇਆ, ਕਿੰਨੀ? 4 ਦਿਨ। उम्रे दराज़ मांग कर लाए थे चार दिन, दो आरज़ू में कट गई, दो इंतज़ार में। ਬੜੀ ਲੰਬੀ ਉਮਰ ਲੈ ਕੇ ਆਇਆ, 4 ਦਿਨ। 2 ਦਿਨ ਲੰਘ ਗਏ ਖਾਹਿਸ਼ਾਂ ਕਰਦੇ, ਇੱਛਾਵਾਂ ਕਰਦੇ, ਕਾਮਨਾਵਾਂ ਕਰਦੇ, ਤੇ 2 ਦਿਨ ਲੰਘ ਗਏ, ਕਾਮਨਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ। ਜ਼ਿੰਦਗੀ ਲੰਘ ਗਈ। ਅੱਧੀ ਜ਼ਿੰਦਗੀ ਲੰਘ ਗਈ ਕਾਮਨਾ ਕਰਦੇ, ਤੇ ਅੱਧੀ ਜ਼ਿੰਦਗੀ ਲੰਘ ਗਈ ਉਡੀਕ ਕਰਦੇ ਆਂ, ਕਾਮਨਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ। ਜ਼ਿੰਦਗੀ ਲੰਘ ਗਈ, ਜੀਵਨ ਲੰਘ ਗਿਆ। ਮੈਂ ਸਵੇਰੇ ਅਰਜ਼ ਕੀਤੀ ਸੀ ਔਰ ਦੁਹਰਾ ਦਿਆਂ, ਸਾਰੀਆਂ ਖਾਹਿਸ਼ਾਂ ਕਿਸੇ ਦੀਆਂ ਵੀ ਨਹੀਂ ਪੂਰੀਆਂ ਹੁੰਦੀਆਂ। ਔਰ ਰੂਏ ਜ਼ਮੀਨ ਤੇ ਇੱਕ ਪੁਰਸ਼ ਦਾ ਵੀ ਤੁਸੀਂ ਨਾਂ ਨਹੀਂ ਲੈ ਸਕਦੇ ਕਿ ਇਹਦੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਹੋ ਗਈਆਂ, ਨਹੀਂ ਹੁੰਦੀਆਂ।
ਕਿਉਂ? ਖਾਹਿਸ਼ਾਂ ਦਾ ਆਪਣਾ ਮਨੋਵਿਗਿਆਨ ਹੈ। ਇੱਕ ਇੱਛਾ ਪੂਰੀ ਹੋ ਜਾਏ, 10 ਨੂੰ ਜਨਮ ਦੇ ਜਾਂਦੀ ਹੈ। 10 ਪੂਰੀਆਂ ਹੋ ਜਾਣ, 1000 ਨੂੰ ਜਨਮ ਦੇ ਜਾਂਦੀਆਂ ਨੇ। 1000 ਪੂਰੀਆਂ ਹੋਵਣ, ਹੋਰ ਹਜ਼ਾਰਾਂ ਨੂੰ ਜਨਮ ਦੇ ਜਾਂਦੀਆਂ ਨੇ। ਸਾਰੀਆਂ ਪੂਰੀਆਂ ਹੋਣ, ਇਤਨੀ ਜ਼ਿੰਦਗੀ ਨਹੀਂ ਹੈ, ਇਤਨਾ ਜੀਵਨ ਹੀ ਨਹੀਂ ਹੈ। हज़ारों ख्वाहिशें साथ लेकर दम निकलता है। ਐਵੇਂ ਤੇ ਨਹੀਂ ਕਹਿ ਦਿੱਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਐਵੇਂ ਤੇ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ, ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ। ਆਸਾ ਲੱਗ ਕੇ ਗੁਰਦੁਆਰੇ ਆਇਆ ਤੇ ਬੰਧਨ, ਮੁਕਤੀ ਨਹੀਂ ਮਿਲਣੀ। ਆਸਾ ਰੱਖ ਕੇ ਪਾਠ ਕਰਦਾ ਪਿਆ ਤਾਂ ਬੰਧਨ, ਕੋਈ ਮੋਕਸ਼ ਨਹੀਂ। ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ। ਤੇ ਆਸਾ ਕਰਕੇ ਕਰਮ ਧਰਮ ਪਿਆ ਕਰਦਾ ਹੈ, ਤੇ ਇਹਦੇ ਨਾਲ ਕੀ ਮਿਲਣਾ ਹੈ? ਬੰਧਨ, ਹੋਰ ਫਸੇਗਾ, ਹੋਰ ਫਸੇਗਾ। ਸੰਸਾਰੀ ਕੰਮ ਕਰਕੇ ਲੋਕੀ ਫਸਦੇ ਨੇ, ਧਾਰਮਿਕ ਕੰਮ ਕਰਕੇ ਲੋਕੀ ਫਸਦੇ ਨੇ, ਹੋਰ ਕੀ ਹੈ? ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੇ ਨਾਮ ਵਿਸਾਰੀ। ਕੁਛ ਕਰਮ ਧਾਰਮਿਕ ਸ਼ੁਭ ਕਰਮ ਕੀਤੇ, ਪਰ ਆਸਾ ਸੰਸਾਰ ਦੀ, ਤੋ ਥੋੜੇ ਜਿਹਾ ਸੰਸਾਰ ਦੇ ਸੁੱਖ ਮਿਲ ਗਏ, ਤੇ ਉਹਨਾਂ ਸੰਸਾਰ ਦੇ ਸੁੱਖਾਂ ਨੇ ਫਿਰ ਗਫਲਤ ਵਿੱਚ ਮਨੁੱਖ ਨੂੰ ਸੁੱਟ ਦਿੱਤਾ। ਫਿਰ ਆਸਾ ਲੱਗ ਕੇ ਕਰਮ ਕੀਤੇ, ਰੱਬ ਦੀ ਪਿਆਸ ਕੋਈ ਨਹੀਂ, ਪਰਮਾਤਮਾ ਦੀ ਪਿਆਸ ਕੋਈ ਨਹੀਂ। ਕਾਮਨਾ ਸੰਸਾਰ ਦੀ, ਭਾਵਨਾ ਸੰਸਾਰ ਦੀ, ਖਾਹਿਸ਼ਾਂ ਸੰਸਾਰ ਦੀਆਂ, ਪ੍ਰਭਾਵ ਵੀ ਸੰਸਾਰ ਦਾ, ਨਿਰੰਕਾਰ ਦਾ ਨਹੀਂ, ਈਸ਼ਵਰ ਦਾ ਨਹੀਂ। ਬਹਾਦਰ ਸ਼ਾਹ ਜ਼ਫਰ ਕਹਿੰਦਾ ਹੈ, उम्रे दराज़ मांग कर लाए थे चार दिन, दो आरज़ू में कट गई, दो इंतज़ार में। इन हसरतों से कह दो कहीं और जा बसें, इतनी जगह कहाँ है दिले दागदार में। ਇਹ ਖਾਹਿਸ਼ਾਂ, ਇਹ ਹਸਰਤਾਂ, ਕੋਈ ਵੀ ਇਹਨਾਂ ਨੂੰ ਮੇਰੇ ਹਿਰਦੇ ਚੋਂ ਕੱਢੇ, ਨਹੀਂ ਨਿਕਲਦੀਆਂ, ਨਹੀਂ ਨਿਕਲਦੀਆਂ, ਕੋਈ ਵੀ ਕੱਢੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਰਤਰੀ ਰੋਂਦਾ ਹੋਇਆ ਕਹਿੰਦਾ ਹੈ, ਔਰ ਭਰਤਰੀ ਦੇ ਪ੍ਰਤੀ ਗੁਰੂ ਨਾਨਕ ਨੇ ਤਿੰਨ ਸ਼ਬਦ ਉਚਾਰਨ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ। ਭਰਤਰੀ ਦੀ ਉਮਰ ਲੰਬੀ ਹੋ ਗਈ ਸੀ ਯੋਗ ਸਾਧਨਾ ਨਾਲ, ਪ੍ਰਾਣਾਯਾਮ ਨਾਲ, ਲੇਕਿਨ ਉਮਰ ਦਾ ਲੰਬੀ ਹੋ ਜਾਣਾ ਹੋਰ ਗੱਲ ਹੈ, ਉਮਰ ਦਾ ਸਫਲ ਹੋ ਜਾਣਾ ਹੋਰ ਗੱਲ ਹੈ। ਸਫਲ ਨਹੀਂ ਹੋਇਆ ਸੀ, ਸਿੱਧੀ ਮਿਲ ਗਈ ਸੀ।
ਗੁਰੂ ਨਾਨਕ ਦੇ ਤਿੰਨ ਸ਼ਬਦ ਨੇ, ਖੋਲਾਂਗੇ ਕਿਸੇ ਵਕਤ। ਸਿਫਤੀ ਰਤਾ ਸਦ ਬੈਰਾਗੀ, ਜੂਏ ਜਨਮ ਨ ਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ, ਖੀਵਾ ਅੰਮ੍ਰਿਤ ਧਾਰੇ। ਆਸਾ ਮਹੱਲਾ ਪਹਿਲੇ, ਪਹਿਲਾ ਸ਼ਬਦ। ਦੂਸਰਾ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਤੀਸਰਾ, ਜਲ ਤੇ ਉਪਜੇ ਜਲ ਤੇ ਦੂਰ, ਜਲ ਮੈਂ ਜੋਤ ਰਿਆ ਭਰਪੂਰ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਜਨਮ ਸਾਖੀ ਇਹ ਕਹਿੰਦੀ ਹੈ, ਭਰਤਰੀ ਨੇ ਆਪਣੀ ਸ਼ਰਧਾ ਔਰ ਆਪਣਾ ਸਿਰ ਗੁਰੂ ਨਾਨਕ ਦੇ ਕਦਮਾਂ ਤੇ ਰੱਖ ਦਿੱਤਾ ਸੀ। ਕਹਿੰਦਾ ਠੀਕ ਹੈ, ਜੋਗੀ ਬਣਿਆ, ਉਮਰ ਲੰਬੀ ਹੋ ਗਈ ਹੈ, ਸਫਲ ਨਹੀਂ ਹੋਈ, ਮਿਹਰ ਕਰੋ ਮੇਰੇ ਤੇ, ਬਖਸ਼ਿਸ਼ ਕਰੋ ਮੇਰੇ ਤੇ। ਇਸ ਮਹਾਯੋਗੀ ਦੇ ਪ੍ਰਤੀ ਤਿੰਨ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇ। ਇਹ ਯੋਗੀ ਕਹਿੰਦਾ ਹੈ, ਪਹਿਲੇ ਰਾਜਾ ਸੀ ਉਜੈਨ ਦਾ ਤੇ ਫਿਰ ਜੋਗੀ ਬਣ ਗਿਆ ਸੀ ਗੋਰਖ ਦਾ ਚੇਲਾ। ਕਹਿੰਦਾ, ਮੋ ਤਜ ਮਾਤ ਰਮਾ ਅਬ ਤੂੰ ਭਜ ਆਨ ਕਿਸੇ, ਜੋ ਤੋਇ ਭੋਗਨ ਹੇਤ ਭਜੇ ਤੁਮ ਸੇਵ ਤਿਸੇ। ਹੇ ਰਮਾ, ਮੈਂ ਤੈਨੂੰ ਮਾਂ ਕਹਿਣਾ, ਹੇ ਤ੍ਰਿਸ਼ਨਾ, ਹੇ ਆਸਾ, ਮੈਂ ਤੈਨੂੰ ਮਾਂ ਆਖਿਆ, ਛੱਡ, ਡਾਇਣ ਵਾਲਾ ਕੰਮ ਨਾ ਕਰ, ਤੂੰ ਛੋੜ ਮੈਨੂੰ, ਛੋੜ ਮੈਨੂੰ। ਜਦ ਮੈਂ ਤੈਨੂੰ ਛੋੜ ਦਿੱਤਾ ਹੈ, ਤੂੰ ਮੈਨੂੰ ਛੋੜ। ਮੈਂ ਘਰ-ਬਾਰ ਛੋੜ ਆਇਆ, ਮੈਂ ਰਾਜਪਾਟ ਛੋੜ ਆਇਆ, ਮੈਂ ਪਰਿਵਾਰ ਛੋੜ ਆਇਆ। ਹੇ ਖਾਹਿਸ਼, ਹੇ ਤ੍ਰਿਸ਼ਨਾ, ਛੋੜ ਮੈਨੂੰ ਤੂੰ। ਰੋਂਦਾ ਹੋਇਆ ਭਰਤਰੀ ਕਹਿੰਦਾ ਹੈ, ਸਭ ਕੁਝ ਮੈਂ ਛੋੜ ਆਇਆ, ਤ੍ਰਿਸ਼ਨਾ ਮੈਨੂੰ ਨਹੀਂ ਛੋੜਦੀ। ਸਭ ਕੁਝ ਮੈਂ ਛੋੜ ਆਇਆ, ਖਾਹਿਸ਼ਾਂ ਮੈਨੂੰ ਨਹੀਂ ਛੋੜਦੀਆਂ। ਤੇ ਤਰਲੇ ਲੈ ਕੇ ਕਹਿੰਦਾ ਪਿਆ, ਕੋਈ ਵੀ ਮੇਰੇ ਅੰਦਰੋਂ ਕੱਢੋ, ਕੋਈ ਵੀ ਤੇ ਮਿਹਰ ਕਰੋ ਮੇਰੇ ਤੇ, ਕੋਈ ਵੀ ਤੇ ਬਖਸ਼ਿਸ਼ ਕਰੋ। ਇਹ ਮੇਰੇ ਘਰ ਦੇ ਚ ਡਾਇਣ, ਇਹ ਮੇਰੇ ਘਰ ਦੇ ਚ ਕਸਾਈ, ਕੋਈ ਵੀ ਤੇ ਕੱਢੋ। ਤੜਪਦਾ ਹੋਇਆ, ਰੋਂਦਾ ਹੋਇਆ ਇਹ ਯੋਗੀ ਕਹਿੰਦਾ ਹੈ। ਇਸੇ ਤਰ੍ਹਾਂ ਤੜਪਦਾ ਹੋਇਆ ਇਹ ਬਹਾਦਰ ਸ਼ਾਹ ਜ਼ਫਰ ਕਹਿ ਰਿਹਾ ਹੈ, ਇਨ ਹਸਰਤੋਂ ਸੇ ਕਹਿ ਦੋ ਕਹੀਂ ਔਰ ਜਾ ਬਸੇ। ਕੋਈ ਤੇ ਇਹਨਾਂ ਨੂੰ ਆਖੋ, ਨਿਕਲੋ ਮੇਰੇ ਘਰ ਚੋਂ, ਮੈਂ ਬਹੁਤ ਦੁਖੀ ਹੋ ਲਿਆ, ਮੈਂ ਬਹੁਤ ਵਿਪਤਾ ਸਹਾਰ ਲਈ, ਮੈਂ ਬਹੁਤ ਬੋਝ ਤੁਹਾਡਾ ਢੋ ਲਿਆ, ਨਿਕਲੋ। ਇਨ ਹਸਰਤੋਂ ਸੇ ਕਹਿ ਦੋ ਕਹੀਂ ਔਰ ਜਾ ਬਸੇ, ਇਤਨੀ ਜਗ੍ਹਾ ਕਹਾਂ ਹੈ ਦਿਲੇ ਦਾਗਦਾਰ ਮੇਂ। ਮੇਰੇ ਇਸ ਦੁਖੀ ਹਿਰਦੇ ਵਿੱਚ, ਮੇਰੇ ਇਸ ਦਾਗੀ ਹਿਰਦੇ 'ਚ ਇਤਨੀ ਥਾਂ ਕਿੱਥੇ ਹੈ? ਨਿਕਲੋ, ਜਾਓ।
ਅਭਿਆਸ ਕਰਦਿਆਂ ਕਰਦਿਆਂ ਜਿਹੜੀ ਸਭ ਤੋਂ ਵੱਡੀ ਮੁਸੀਬਤ ਸਾਹਮਣੇ ਖੜੀ ਹੁੰਦੀ ਹੈ, ਉਹ ਇਹ ਹੈ ਕਿ ਅਭਿਆਸੀ ਤ੍ਰਿਸ਼ਨਾ ਨੂੰ ਛੋੜਨਾ ਚਾਹੁੰਦਾ ਹੈ, ਤ੍ਰਿਸ਼ਨਾ ਉਸ ਨੂੰ ਨਹੀਂ ਛੋੜਦੀ। ਅਭਿਆਸੀ ਵਾਸ਼ਨਾ ਨੂੰ ਛੋੜਨਾ ਚਾਹੁੰਦਾ ਹੈ, ਵਾਸ਼ਨਾ ਉਸ ਨੂੰ ਨਹੀਂ ਛੋੜਦੀ। ਅਭਿਆਸੀ ਕਾਮਨਾਵਾਂ ਨੂੰ ਛੋੜਨਾ ਚਾਹੁੰਦਾ ਹੈ, ਕਾਮਨਾਵਾਂ ਉਸ ਨੂੰ ਨਹੀਂ ਛੋੜਦੀਆਂ। ਉਸ ਨੂੰ ਜ਼ਿੰਦਗੀ 'ਚ ਪਹਿਲੀ ਦਫਾ ਪਤਾ ਚੱਲਦਾ ਹੈ, ਇਹਨਾਂ ਕਾਮਨਾਵਾਂ ਦੇ ਸਾਹਮਣੇ ਮੈਂ ਕੁਝ ਵੀ ਨਹੀਂ, ਮੈਂ ਮਾਮੂਲੀ ਹਾਂ, ਕੁਝ ਵੀ ਨਹੀਂ। ਇਹਨਾਂ ਕਾਮਨਾਵਾਂ ਨੇ ਮੈਨੂੰ ਤੁੱਛ ਬਣਾ ਕੇ ਰੱਖ ਦਿੱਤਾ, ਕੁਝ ਵੀ ਨਹੀਂ ਮੈਂ। ਖਾਹਿਸ਼ਾਂ ਨੇ ਮਨੁੱਖ ਤੋਂ ਕੋਲ ਨੀਵੇਂ ਤੋਂ ਨੀਵੇਂ ਕੰਮ ਕਰਾਏ ਨੇ। ਕਾਮਨਾਵਾਂ ਨੇ ਮਨੁੱਖ ਤੋਂ ਕੋਲ ਨੀਵੇਂ ਤੋਂ ਨੀਵੇਂ ਕੰਮ ਕਰਾਏ ਨੇ। ਆਸਾਂ ਨੇ ਮਨੁੱਖ ਨੂੰ ਨਿਵਾਣ ਦੇ ਸੁੱਟਿਆ ਹੈ। ਤੜਪਦਾ ਹੋਇਆ ਹੈ ਬਾਦਸ਼ਾਹ ਕਹਿ ਰਿਹਾ, उम्रे दराज़ मांग कर लाए थे चार दिन, दो आरज़ू में कट गई दो इंतज़ार में। इन हसरतों से कह दो कहीं और जा बसें, इतनी जगह कहाँ है दिले दागदार में। ਕਹਿੰਦੇ ਨੇ ਬਿਮਾਰ ਪੈ ਗਿਆ ਸੀ ਰੰਗੂਨ ਦੀ ਜੇਲ੍ਹ ਵਿੱਚ ਆਖਰੀ ਦਮਾਂ ਤੇ। ਅੰਗਰੇਜ਼ ਕਹਿਣ ਲੱਗੇ, ਬਾਦਸ਼ਾਹ ਸਲਾਮਤ, ਤੂੰ ਆਖਰੀ ਮੁਗਲ ਸਮਰਾਟ, ਦਿੱਲੀ ਦਾ ਤਖਤ ਹੁਣ ਸਾਡੇ ਕੋਲ, ਤੇਰੀ ਕੋਈ ਇੱਛਾ ਹੋਵੇ ਤੇ ਅਸੀਂ ਪੂਰੀ ਕਰੀਏ। ਸੰਸਾਰ ਤੋਂ ਤੂੰ ਜਾ ਰਿਹਾ ਹੈ, ਰੁਖਸਤ, ਕੋਈ ਕਾਮਨਾ, ਕੋਈ ਐਸੀ ਇੱਛਾ ਜੋ ਤੇਰੇ ਦਿਲ ਦਿਮਾਗ ਦੇ ਉੱਤੇ ਬੋਝ ਬਣੀ ਹੋਵੇ, ਦੱਸ, ਕਹਿ। ਕਹਿੰਦਾ, ਮੈਂ ਜੰਮਿਆ ਦਿੱਲੀ ਦੀਆਂ ਗਲੀਆਂ ਵਿੱਚ, ਮੈਂ ਜੀਵਿਆ ਦਿੱਲੀ ਦੀਆਂ ਗਲੀਆਂ ਵਿੱਚ, ਮੈਂ ਚਾਹੁੰਦਾ ਮੇਰੀ ਕਬਰ ਵੀ ਦਿੱਲੀ ਦੀ ਕਿਸੇ ਗਲੀ 'ਚ ਬਣੇ, ਮੇਰੀ ਕਬਰ। ਅੰਗਰੇਜ਼ ਨਾ ਕਰ ਬੈਠੇ, ਨਹੀਂ, ਇਹ ਨਹੀਂ ਹੋ ਸਕਦਾ, ਹੋਰ ਕੁਝ ਦੱਸ। ਇਹ ਨਹੀਂ ਕਰਾਂਗੇ, ਇਹ ਨਹੀਂ ਹੋ ਸਕਦਾ, ਇਹ ਅਸੀਂ ਨਹੀਂ ਕਰਦੇ। ਕਈਆਂ ਦੀ ਜੀਵਦੀ ਜਾਗਦੀ ਦੇਹੀ ਨਹੀਂ ਬੋਲਦੀ, ਕਈਆਂ ਦੀ ਮੌਤ ਵੀ ਬੋਲਣ ਲੱਗ ਪੈਂਦੀ ਹੈ, ਕਈਆਂ ਦੀ ਮੌਤ ਵੀ ਖਿੱਚਦੀ ਹੈ। ਮੈਂ ਡੀਂਗਾਂ ਮਾਰਦੇ ਇੱਕ ਨਾਸਤਿਕ ਨੂੰ ਦੇਖਿਆ ਸੀ ਔਰ ਗੁਰੂ ਡੰਮ ਦਾ ਉਸਨੇ ਪ੍ਰਚਾਰ ਵੀ ਕੀਤਾ, ਗੁਰੂ ਵੀ ਬਣਿਆ। ਦਿੱਲੀ 'ਚ ਜਦ ਜਲੂਸ ਨਿਕਲਿਆ ਉਸਦਾ, ਬੜੀ ਭੀੜ ਸੀ, ਪਰ ਚਾਂਦਨੀ ਚੌਂਕ ਗੁਰੂ ਤੇਗ ਬਹਾਦਰ ਦੇ ਅਸਥਾਨ ਕੋਲੋਂ ਜਦ ਇਸ ਦਾ ਰਥ ਲੰਘਿਆ, ਉਤਰਿਆ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸਰਦਲ ਤੇ ਆਪਣਾ ਮਸਤਕ ਰੱਖਿਆ ਔਰ ਉੱਚੀ ਆਵਾਜ਼ ਨਾਲ ਆਖਿਆ, ਐ ਸ਼ਹੀਦ, ਸਿਰ ਝੁਕਾਏ ਬਿਨਾਂ ਲੰਘਣਾ ਔਖਾ ਹੈ, ਔਖਾ ਹੈ। ਤੇਰੇ ਦਰ ਤੋਂ, ਤੇਰੇ ਇਸ ਘਰ ਤੋਂ, ਤੇਰੀ ਇਸ ਸਰਦਲ ਤੋਂ ਸਿਰ ਝੁਕਾਏ ਬਿਨਾਂ ਲੰਘਣਾ ਔਖਾ ਹੈ।
ਤੇਰੀ ਸ਼ਹਾਦਤ, ਤੇਰਾ ਖੂਨ, ਤੇਰੀ ਮੌਤ ਮੇਰਾ ਸਿਰ ਝੁਕਾਉਂਦੀ ਹੈ। ਔਰ ਉਹਨੂੰ ਮੈਂ ਝੁਕਿਆ ਹੋਇਆ ਵੇਖਿਆ ਸੀ। ਅੰਗਰੇਜ਼ ਨਹੀਂ ਮੰਨੇ, ਨਹੀਂ, ਤੇਰੀ ਕਬਰ ਅਸੀਂ ਦਿੱਲੀ ਦੇ ਚ ਨਹੀਂ ਬਣਾ ਸਕਦੇ। ਤੇ ਇਹ ਉਸ ਦੇ ਆਖਰੀ ਬੋਲ ਨੇ ਤੇ ਦਮ ਤੋੜ ਗਿਆ। ਤੇ ਆਖਰੀ ਬੋਲ ਇਸ ਆਖਰੀ ਮੁਗਲ ਸਮਰਾਟ ਦੇ ਮੈਂ ਤੁਹਾਡੇ ਸਾਹਮਣੇ ਰੱਖਾਂ। इन हसरतों से कह दो कहीं और जा बसे, इतनी जगह कहाँ है दिले दागदार में। कितना है बदनसीब ज़फर दफन के लिए, दो गज जमीन भी न मिली कूए यार में। ਕਾਹਦਾ ਮੈਂ ਦਿੱਲੀ ਦਾ ਬਾਦਸ਼ਾਹ, ਕਬਰ ਲਈ 2 ਗਜ਼ ਜ਼ਮੀਨ ਵੀ ਕੋਈ ਨਹੀਂ। ਕੀ ਹੈ ਦੁਨੀਆ? ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇਸ ਦੁਨੀਆ ਲਈ ਜੀਵਣਾ, ਇਹ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ। ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਕੀ ਹੈ ਤੇਰੇ ਘਰ ਦੇ ਵਿੱਚ? ਉਜਾੜ ਜੈਸਾ ਸਮਝ ਸਦਨ। ਔਰ ਘਰ ਦੇ ਵਿੱਚ ਜੋ ਕੁਛ ਵੀ ਹੈ ਸਭ ਉਜਾੜ। ਉਦਾਸ ਹੋ ਜਾ, ਨਿਰਾਸ਼ ਹੋ ਜਾ, ਤਾਂ ਕਿ ਤੇਰੇ ਅੰਦਰ ਸੰਨਿਆਸ ਦਾ ਜਨਮ ਹੋਵੇ। ਇਸ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਭਾਈ ਨੰਦ ਲਾਲ ਨੇ ਜੈਸੇ ਜੈਸੇ ਖੋਲ੍ਹਿਆ ਹੈ। ਮੈਂ ਕੱਲ੍ਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗਾ ਫਿਰ ਸ਼ਾਮ ਨੂੰ। ਹੁਣ ਇੱਥੇ ਹੀ ਛੁੱਟੀਆਂ ਮੰਗਦੇ ਹਾਂ। ਅੱਜ ਇਤਵਾਰ ਸੀ ਤੇ ਬਹੁਤ ਥਾਂ ਤੇ ਸੰਗਤਾਂ ਦੀ ਸੇਵਾ ਕਰਨੀ ਪਈ। ਮੈਂ ਤੇ ਸੋਚਦਾ ਸੀ ਸ਼ਾਇਦ ਸਰੀਰ ਨਾ ਮੰਨੇ, ਪਰ ਕਲਗੀਧਰ ਪਿਤਾ ਨੇ ਸੇਵਾ ਕਰਾ ਲਈ। ਧੰਨਵਾਦ ਸਤਿਗੁਰ ਦਾ, ਸ਼ੁਕਰਾਨਾ ਸਾਧ ਸੰਗਤ ਦਾ, ਜੋ ਕੁਛ ਆਪ ਨੇ ਸਰਵਣ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਹ ਸ਼ਬਦ ਹਿਰਦੇ ਨੂੰ ਚੋਟ ਕਰਨ, ਮਨ ਸੰਸਾਰ ਤੋਂ ਨਿਰਾਸ਼ ਹੋ ਜਾਏ, ਉਦਾਸ ਹੋ ਜਾਏ, ਤਾਂ ਕਿ ਪ੍ਰਮਾਤਮਾ ਦੀ ਤਲਾਸ਼ ਪੈਦਾ ਹੋ ਜਾਏ। ਇਤਨੀ ਸੇਵਾ ਪ੍ਰਵਾਨ ਕਰਨੀ। ਸਾਰਿਆਂ ਦਾ ਬਾਰ-ਬਾਰ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।